ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਤੇ। ਅੱਜ ਆਪਾਂ ਗੱਲ ਕਰਾਂਗੇ ਕੁੱਲੜ ਪੀਜ਼ਾ ਕਪਲ ਬਾਰੇ, ਜਿਨ੍ਹਾਂ ਨੇ ਆਪਣੀ ਮਿਹਨਤ ਸਦਕਾ ਬਹੁਤ ਹੀ ਵਧੀਆ ਰੈਸਟੋਰੈਂਟ ਹੈ ਜਿਹੜਾ ਓਪਨ ਕੀਤਾ ਸੀ, ਜਿਨ੍ਹਾਂ ਨੂੰ ਕੁੱਲੜ ਪੀਜ਼ੇ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਪਰ ਇਹਨਾਂ ਨੇ ਇੱਕ ਡੇਢ ਸਾਲ ਪਹਿਲਾਂ ਜੋ ਮਾੜੀਆਂ ਹਰਕਤਾਂ ਕੀਤੀਆਂ ਸੀ, ਉਹਨਾਂ ਕਰਕੇ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਲੋਕਾਂ ਨੇ ਲਾਹਨਤਾਂ ਵੀ ਪਾਈਆਂ ਸੀ, ਜਿਸ ਦੇ ਅਧੀਨ ਇਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਹੈ ਜਿਹੜਾ ਕਰਨਾ ਪਿਆ ਸੀ। ਤੇ ਹੁਣ ਇਹਨਾਂ ਨੇ ਇੱਕ ਨਵੀਂ ਕਰਤੂਤ ਕੀਤੀ ਸੀ, ਉਸ ਦਾ ਜ਼ਿਕਰ ਹੈ ਜਿਹੜਾ ਤੁਸੀਂ ਇਸ ਫੋਟੋ ਦੇ ਨੀਚੇ ਲਿਖੀ ਜਿਹੜੀਆਂ ਇਹ ਲਾਈਨਾਂ ਨੇ ਉਹਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇਹ ਲਾਈਨਾਂ ਹਨ। ਇੱਥੇ ਦੱਸਣਯੋਗ ਹੈ ਕਿ ਹਾਈ ਕੋਰਟ ਵਿੱਚ ਕੁੱਲੜ ਪੀਜ਼ਾ ਕਪਲ ਨੇ ਇੱਕ ਪਟੀਸ਼ਨ ਦਾਇਰ ਕੀਤੀ ਸੀ ਕਿ ਗਨ ਕਲਚਰ ਨੂੰ ਉਤਸ਼ਾਹਿਤ ਕਰਨ ਦੇ ਦੋਸ਼ 'ਚ ਉਹਨਾਂ ਵਿਰੁੱਧ ਦਰਜ F I R ਵਾਪਸ ਲਈ ਜਾਵੇ। ਉਹਨਾਂ ਕਿਹਾ ਸੀ ਕਿ ਇਹ ਵੀਡੀਓ ਦੇ ਆਧਾਰ ਤੇ ਉਹਨਾਂ ਖਿਲਾਫ F I R ਦਰਜ ਕੀਤੀ ਗਈ ਸੀ। ਉਹਨਾਂ ਵੱਲੋਂ ਦੱਸਿਆ ਗਿਆ ਕਿ ਜੋ ਰਿਕਾਰਡ ਕੀਤਾ ਗਿਆ ਹੈ ਉਹ ਉਹਨਾਂ ਵੱਲੋਂ ਪੋਸਟ ਹੀ ਨਹੀਂ ਕੀਤਾ ਗਿਆ। ਹੱਥ ਵਿੱਚ ਬੰਦੂਕਾਂ ਫੜ ਕੇ ਜਿਹੜੀ ਇਹਨਾਂ ਨੇ ਫੋਟੋ ਪਾਈ ਸੀ, ਉਹਦੇ ਅਧੀਨ ਇਹਨਾਂ ਉੱਪਰ F I R ਦਰਜ ਹੋਈ ਸੀ, ਉਸ ਤੋਂ ਇਹ ਬਿਲਕੁਲ ਹੀ ਮੁੱਕਰ ਗਏ ਨੇ ਤੇ ਇਹੀ ਚੀਜ਼ਾਂ ਤੋਂ ਡਰਦੇ ਮਾਰਿਆਂ ਨੇ ਇਹਨਾਂ ਨੇ ਜਿਹੜਾ ਦੇਸ਼ ਹੈ ਆਪਣਾ ਛੱਡ ਦਿੱਤਾ ਹੈ। ਹੁਣ ਇਹ ਦੋ ਮਹੀਨਿਆਂ ਤੋਂ ਯੂਕੇ ਦੇ ਵਿੱਚ ਜਾ ਕੇ ਰਹਿ ਰਹੇ ਨੇ। ਜਿੱਥੇ ਇਹਨਾਂ ਦੇ ਲੋਕ ਵਿਰੁੱਧ ਨੇ, ਉੱਥੇ ਹੀ ਇਹਨਾਂ ਦੇ ਉੱਥੇ ਇਹਨਾਂ ਦੇ ਫੈਨ ਫੋਲੋਇੰਗ ਆ ਜਿਹੜੀ ਉਹ ਵੀ ਬਹੁਤ ਜ਼ਿਆਦਾ ਹੈ। ਇਸੇ ਲਈ ਇਹਨਾਂ ਨੂੰ ਕਮੈਂਟ ਆਉਂਦੇ ਸੀਗੇ, "All the best for the future buddy", ਕਿਉਂਕਿ ਇਹ ਬਾਹਰ ਜਾ ਰਹੇ ਨੇ ਜੀ। ਇਹਨਾਂ ਦੇ ਫੈਨਸ ਵੱਲੋਂ ਜਿਹੜੇ ਇਹਨਾਂ ਨੂੰ ਕਮੈਂਟ ਨੇ ਉਹ ਆ ਰਹੇ ਨੇ, "ਭਾਜੀ ਆਪਕੀ ਵੌਇਸ ਸੁਣਕਰ ਰੋਣਾ ਆ ਗਿਆ, खूब तरक्की करो ब्रो, ਵਾਹਿਗੁਰੂ ਜੀ आपकी ਫੈਮਿਲੀ को ਹੈਪੀ रखें।" ਉੱਥੇ ਹੀ ਇਹਨਾਂ ਨੂੰ ਇੱਕ ਕਮੈਂਟ, "ਭਾਈ ਜੀ ਰੈਸਟੋਰੈਂਟ ਸੀ ਜਿਹੜਾ ਉਹਦਾ ਕੀ ਕੀਤਾ ਤੁਸੀਂ, ਸੇਲ ਕਰ ਦਿੱਤਾ ਤੁਸੀਂ?" ਉੱਥੇ ਹੀ ਇਹਨਾਂ ਨੇ ਰਿਪਲਾਈ ਕੀਤਾ, ਰੈਸਟੋਰੈਂਟਸ ਓਪਨ ਹੈ, ਸਟਾਫ ਹੈ ਉਹਨਾਂ ਦਾ, ਘਰ ਚੱਲਦਾ ਉੱਥੋਂ, ਸੋ ਸਪੋਰਟ ਕਰਦੇ ਰਹੋ ਜੀ ਤੁਸੀਂ। ਐਸੇ ਤਰ੍ਹਾਂ ਹੀ ਆਪਾਂ ਕਹਿ ਸਕਦੇ ਆ ਵੀ ਇਹਨਾਂ ਦੇ ਜਿਹੜੇ ਸਪੋਰਟਰ ਨੇ ਉਹਨਾਂ ਦੇ ਮੈਸੇਜ ਨੇ ਜਿਹੜੇ ਇਹਨਾਂ ਨੂੰ ਲਗਾਤਾਰ ਆ ਰਹੇ ਨੇ। ਪਰ ਇਹਨਾਂ ਨੇ ਦੱਸਿਆ ਵੀ ਸਾਨੂੰ ਲੋਕਾਂ ਨੇ ਜਿਉਣਾ ਔਖਾ ਕਰ ਦਿੱਤਾ ਇੱਥੇ ਇੰਡੀਆ ਦੇ ਵਿੱਚ, ਇਸੇ ਲਈ ਆਪਣੀ ਅਸੀਂ ਫੈਮਿਲੀ ਦੇ ਨਾਲ ਤਿੰਨੋਂ ਜਾਣੇ, ਜਾਣੀ ਕਿ ਇਹਨਾਂ ਦਾ ਇੱਕ ਬੇਟਾ ਤੇ ਦੋਨੋਂ ਇਹ ਯੂਕੇ ਦੇ ਵਿੱਚ ਰਹਿਣ ਚਲੇ ਗਏ ਨੇ ਪਰਮਾਨੈਂਟਲੀ। ਪਹਿਲਾਂ ਇਹਨਾਂ ਨੇ ਆਪਣਾ ਕੰਟਰੀ ਨਹੀਂ ਦੱਸਿਆ ਸੀ ਵੀ ਅਸੀਂ ਕਿਸ ਕੰਟਰੀ ਦੇ ਵਿੱਚ ਜਾ ਰਹੇ ਹਾਂ, ਪਰ ਹੁਣ ਇਹਨਾਂ ਨੇ ਦੱਸ ਦਿੱਤਾ ਵੀ ਅਸੀਂ ਇੰਗਲੈਂਡ ਦੇ ਵਿੱਚ ਹਾਂ ਤੇ ਮੁੜ ਕੇ ਅਸੀਂ ਕਦੇ ਵੀ ਵਾਪਸ ਨਹੀਂ ਇੰਡੀਆ ਆਵਾਂਗੇ, ਪੱਕੇ ਤੌਰ ਤੇ ਜਸਟ ਘੁੰਮਣ ਲਈ ਆ ਸਕਦੇ ਹਾਂ। ਇਹਨਾਂ ਨੂੰ ਲੋਕਾਂ ਵੱਲੋਂ ਬਹੁਤ ਹੀ ਜ਼ਿਆਦਾ ਲਾਹਨਤਾਂ ਪੈਂਦੀਆਂ ਨੇ, ਕਿਉਂਕਿ ਜਿਹੜੀਆਂ ਇਹਨਾਂ ਸਿਰ ਇਲਜ਼ਾਮ ਨੇ ਵੀ ਇਹ ਪੈਸਾ ਕਮਾਉਣ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਨੇਗੇ, ਗਏ ਵੀ ਨੇ। ਇਸੇ ਲਈ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਗਲਤ ਨੇ ਜਿਹੜੇ ਕਮੈਂਟ ਨੇ ਉਹ ਆਉਂਦੇ ਵੀ ਰਹੇ ਨੇ ਤੇ ਉੱਥੇ ਹੀ ਇਹਨਾਂ ਦੇ ਜਿਹੜੇ ਸਪੋਰਟਰ ਨੇ ਉਹ ਇਹਨਾਂ ਨੂੰ ਹਿੰਮਤ ਦਿੰਦੇ ਰਹੇ ਨੇ ਇਹਨਾਂ ਦੀ ਆਪਣੀ ਨਵੀਂ ਜ਼ਿੰਦਗੀ ਲਈ। ਇਸ ਕਪਲ ਨੂੰ ਇੱਥੋਂ ਤੱਕ ਵੀ ਕਿਹਾ ਜਾਂਦਾ ਹੈ ਵੀ ਇਹਨਾਂ ਨੇ YouTube ਦੇ ਉੱਪਰੋਂ ਆਪਣੀਆਂ ਐਦਾਂ ਦੀਆਂ ਵੀਡੀਓਜ਼ ਨੇ ਜਿਹੜੀਆਂ ਅਪਲੋਡ ਕਰਕੇ ਜਾਂ ਐਦਾਂ ਦੇ ਬਲੌਗਸ ਵਗੈਰਾ ਬਣਾ ਕੇ ਬਹੁਤ ਹੀ ਜ਼ਿਆਦਾ ਪੈਸਾ ਇਹ ਜਿਹੜਾ ਇਕੱਠਾ ਕੀਤਾ ਹੈ ਤੇ ਇੰਨੀ ਸੋਹਣੀ ਇਹ ਪਹਿਲਾਂ ਮਿਹਨਤ ਕਰਦੇ ਸੀ ਰੈਸਟੋਰੈਂਟ ਤੇ, ਤੇ ਹੁਣ ਇਹ ਬਿਲਕੁਲ ਕੁਰਾਹੇ ਪੈ ਚੁੱਕੇ ਹਨ। ਇਸ ਕਰਕੇ ਹੀ ਇਹਨਾਂ ਨੂੰ ਲੋਕ ਹੁਣ ਘੱਟ ਪਸੰਦ ਕਰਦੇ ਹਨ।